ਚਾਰੇ ਜ਼ਿਮਨੀ ਚੋਣਾਂ ਲਈ ਵੋਟਾਂ ਪੈ ਗਈਆਂ ਨੇ। ਆਖਿਰਕਾਰ ਵੋਟਾਂ ਤੋਂ ਬਾਅਦ ਕੀ ਵਿਸ਼ਲੇਸ਼ਣ ਨਿਕਲ ਰਿਹਾ, ਕੀ ਸਰਵੇ ਕਹਿੰਦੇ ਨੇ ਤੇ ਕੀ ਲੋਕ ਕਹਿੰਦੇ ਨੇ, ਕਿਹੋ ਜਿਹੀਆਂ ਰਿਪੋਰਟਾਂ ਆ ਰਹੀਆਂ ਨੇ, ਕਿਹੜੇ ਆਗੂ ਦੀ ਲੀਡ ਬਣ ਚੁੱਕੀ ਹੈ, ਕਿਹੜਾ ਪਿਛੜ ਚੁੱਕਿਆ ਹੈ, ਕਿਹੜੀ ਸੀਟ ਤੋਂ ਕੌਣ ਅੱਗੇ ਹੈ ਤੇ ਕੌਣ ਪਿੱਛੇ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਐਨ ਸਟੀਕ ਡਾਟਾ, ਸਟੀਕ ਵਿਸ਼ਲੇਸ਼ਣ ਲੈ ਕੇ ਤੁਹਾਡੇ ਤੱਕ ਪਹੁੰਚੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੱਲ ਲਗਭਗ ਚੋਣ ਪ੍ਰਕਿਰਿਆ ਪੰਜਾਬ ਦੇ ਅੰਦਰ ਚਾਰ ਜ਼ਿਮਨੀ ਚੋਣਾਂ ਦੀ ਵੋਟਾਂ ਪਾਉਣ ਦੀ ਮੁਕੰਮਲ ਹੋ ਚੁੱਕੀ ਹੈ। ਨਤੀਜੇ 23 ਨੂੰ ਆਉਣੇ ਨੇ, ਅਸਲ ਨਤੀਜੇ 23 ਨੂੰ ਆਉਣੇ ਨੇ। EVM 'ਚ ਕੀ ਬੰਦ ਹੋਇਆ ਉਹ 23 ਨੂੰ ਆਉਣਾ। ਸਿਆਸੀ ਪੰਡਤ ਕੀ ਟੇਵੇ ਲਾ ਰਹੇ ਆ ਇਹਦੇ ਬਾਰੇ, ਜੋ ਡਾਟਾ ਮਿਲ ਰਿਹਾ ਇਹਦੇ ਬਾਰੇ, ਜਿਸ ਪ੍ਰਕਾਰ VOTING percentage ਰਹੀ ਕੁਝ ਹਲਕਿਆਂ ਦੇ ਵਿੱਚ ਉਹਦੇ ਬਾਰੇ ਗੱਲ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਗਿੱਦੜਬਾਹਾ 81% ਯਾਨੀ ਕਿ ਬੰਪਰ, ਮੈਨੂੰ ਲੱਗਦਾ ਕਿ ਆਮ ਚੋਣਾਂ 'ਚ ਵੀ 81% ਨਹੀਂ ਜਾਂਦੀ, ਯਾਨੀ ਕਿ ਜਨਰਲ ਚੋਣਾਂ 'ਚ ਵੀ 81% VOTING ਨਹੀਂ ਜਾਂਦੀ ਕਈ ਵਾਰ, ਪਰ ਬਾਈ ਇਲੈਕਸ਼ਨ 'ਚ 81% VOTING ਗਈ ਹੈ। ਇਸੇ ਤਰ੍ਹਾਂ ਨਾਲ ਹੀ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਉਹ 65% ਚਲੇ ਗਈ ਹੈ, ਚੱਬੇਵਾਲ ਦੇ ਵਿੱਚ ਜਿਹੜੀ ਆ ਉਹ 54 ਤੇ ਬਰਨਾਲੇ ਦੇ ਵਿੱਚ ਜਿਹੜੀ ਆ ਉਹ 53% ਜਿਹੜੀ ਆ ਉਹ ਪੋਲਿੰਗ ਹੋਈ ਹੈ, ਯਾਨੀ ਕਿ 50% ਤੋਂ ਵੱਧ ਸਾਰੇ ਚਾਰੇ ਹਲਕਿਆਂ 'ਚ ਹੋਈ ਹੈ। ਓਵਰਆਲ 63% ਜਿਹੜੀ ਆ ਪੰਜਾਬ ਦੇ ਵਿੱਚ ਪੋਲਿੰਗ ਰਿਕਾਰਡ ਕੀਤੀ ਗਈ ਹੈ। ਹੁਣ ਸਵਾਲ ਇਹ ਹੈ ਕਿ ਮੈਂ ਹਲਕੇ ਵਾਈਜ਼ ਗੱਲ ਕਰਦੇ ਹਾਂ ਕਿ ਕਿਹੜੇ ਹਲਕੇ ਦੇ ਵਿੱਚ ਕੀ ਸਮੀਕਰਨ ਨੇ। ਚੱਬੇਵਾਲ ਚੱਲਦੇ ਹਾਂ। ਚੱਬੇਵਾਲ ਦੇ ਵਿੱਚ ਜੋ ਪੋਲਿੰਗ ਪਰਸੈਂਟੇਜ ਰਹੀ ਤੇ ਜੋ ਓਵਰਆਲ ਸਥਿਤੀਆਂ ਰਹੀਆਂ, ਉਹ ਸਰਕਾਰ ਦੇ ਹੱਕ 'ਚ ਜਾਂਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ, ਉਹ ਸੱਤਾ ਧਿਰ ਦੇ ਹੱਕ 'ਚ ਵਿਖਾਈ ਦੇ ਰਹੀਆਂ ਨੇ। ਆਵਾਜ਼ ਬੇਸ਼ੱਕ ਅਖੀਰਲੇ ਦਿਨ ਤੱਕ ਇਹ ਬਣ ਚੁੱਕੀ ਸੀ ਕਿ ਕਾਂਗਰਸ, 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 ਪਰ ਜੋ ਰਿਪੋਰਟਾਂ ਮੌਸੂਲ ਹੋ ਰਹੀਆਂ ਨੇ, ਜੋ ਸਥਿਤੀਆਂ ਆ ਰਹੀਆਂ ਨੇ ਕਿ ਟੱਕਰ ਸਖਤ ਹੋਣ ਦੇ ਬਾਵਜੂਦ ਵੀ ਕਾਂਗਰਸ ਉੱਥੇ ਉਸ ਗੇਮ 'ਚ ਨਹੀਂ ਆ ਸਕੀ ਕਿ ਉਹ ਜਿੱਤ ਸਕੇ। ਬੜੀ ਕਲੋਜ਼ ਫਾਈਟ ਹੈ, ਕੋਈ ਵੱਡਾ ਮਾਰਜਨ ਨਹੀਂ ਰਹਿਣ ਵਾਲਾ। ਇਹੋ ਜਿਹੀਆਂ ਰਿਪੋਰਟਾਂ ਜਿਹੜੀਆਂ ਉਹ ਚੱਬੇਵਾਲ ਤੋਂ ਆ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਹਲਕੇ ਐਜ ਦੇ ਨਾਲ ਅੱਜ ਵੀ ਅੱਗੇ ਜਿਹੜੀ ਆ ਉਹ ਵਿਖਾਈ ਦੇ ਰਹੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਕਾਂਗਰਸ ਨੇ ਬਹੁਤ ਸੋਹਣੀ ਲੜਾਈ ਲੜੀ, ਅਖੀਰ ਤੱਕ ਜਿਹੜੀ ਹੈ ਮੁਕਾਬਲੇ 'ਚ ਆ ਕੇ ਚੀਜ਼ਾਂ ਨੂੰ ਜਿਹੜਾ ਕਲੋਜ਼ ਕਰ ਲਿਆ, ਪਰ ਜਿੱਤ ਵਾਲੇ ਫਾਸਲੇ ਨੂੰ ਜਿਹੜਾ ਉਹ ਤੈਅ ਨਹੀਂ ਕਰ ਸਕੀ। ਬਹੁਤ ਨੈਰੋ ਮਾਰਜਨ ਰਹਿ ਸਕਦਾ ਹੈ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਵਿਚਕਾਰ ਜਿੱਤ ਦਾ, ਪਰ ਫਿਰ ਵੀ 23 ਤਰੀਕ ਨੂੰ ਚੀਜ਼ਾਂ ਸਾਫ਼ ਹੋਣਗੀਆਂ। ਕਈ ਵਾਰ ਕੈਲਕੂਲੇਸ਼ਨਾਂ ਜਿਹੜੀਆਂ ਗਰਾਊਂਡ ਤੋਂ ਆਉਂਦੀਆਂ ਨੇ ਉਸ ਹਿਸਾਬ ਨਾਲ ਸਟੀਕ ਨਹੀਂ ਬੈਠਦੀਆਂ, ਪਰ ਜੋ ਆਈਆਂ ਨੇ ਉਹਦੇ ਹਿਸਾਬ ਦੇ ਨਾਲ ਇਸ਼ਾਂਕ ਚੱਬੇਵਾਲ ਉੱਥੋਂ ਨਿਕਲਦੇ ਹੋਏ ਵਿਖਾਈ ਦੇ ਰਹੇ ਨੇ। ਦੂਜਾ ਹਲਕਾ ਤੇ ਚੱਲਦੇ ਆ। ਦੂਜਾ ਹਲਕਾ ਗਵਾਂਢੀ ਹਲਕਾ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਦੇ ਵਿੱਚ ਸਥਿਤੀਆਂ ਬਹੁਤ ਟਾਈਟ ਹੋ ਚੁੱਕੀਆਂ ਨੇ। ਕੁਝ ਵੀ ਕਹਿਣਾ ਅੱਜ ਦੀ ਘੜੀ ਦੇ ਵਿੱਚ ਐ ਕਹਿ ਲਓ ਕਿ ਆਪਣੇ ਆਪ ਦੇ ਉੱਤੇ ਗਾਜ ਡੇਗਣ ਵਾਲੀ ਗੱਲ ਹੈ ਕਿ ਨਤੀਜੇ ਬਦਲ ਸਕਦੇ ਨੇ। ਜੇ ਤੁਸੀਂ ਕਹਿ ਦੋ ਕਿ ਏ ਜਿੱਤ ਰਿਹਾ ਤੇ ਬੀ ਹਾਰ ਰਿਹਾ ਜਾਂ ਬੀ ਜਿੱਤ ਰਿਹਾ ਤੇ ਏ ਹਾਰ ਰਿਹਾ, ਤੇ ਜੇ ਤੁਸੀਂ ਇਹ ਗੱਲ ਨੂੰ ਠੋਕ ਕੇ ਕਹੋ ਤੇ ਬਹੁਤ ਮੁਸ਼ਕਲ, ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਚੁੱਕੀ ਹੈ। ਪਰ ਇਹਨਾਂ ਦੇ ਬਾਵਜੂਦ ਮੈਂ ਤੁਹਾਨੂੰ ਕੁਝ ਸਥਿਤੀਆਂ ਦੇ ਬਾਰੇ ਦੱਸਣਾ ਚਾਹੁੰਦਾ, ਜੇ ਤੋਂ ਤੁਸੀਂ ਵੀ ਅੰਦਾਜ਼ਾ ਲਾਓਗੇ ਤੇ ਮੈਂ ਵੀ ਤੁਹਾਨੂੰ ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਇੱਕ ਤਾਂ ਮੁੱਖ ਮੁਕਾਬਲਾ ਜਿਹੜਾ ਉੱਥੇ ਬਣਿਆ ਡੇਰਾ ਬਾਬਾ ਨਾਨਕ ਚੋਂ, ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਹੀ ਬਣਿਆ। ਜਿਸ ਤਰ੍ਹਾਂ ਨਾਲ ਸ਼ੁਰੂ ਦੇ ਵਿੱਚ ਕਾਂਗਰਸ ਦੇ ਲਈ ਮਾਹੌਲ ਜਿਹੜਾ ਸਾਜ਼ਗਾਰ ਨਿਕਲ ਲੱਗਿਆ, ਉਹ ਲੱਗਿਆ ਕਿ ਵੀ ਕੰਮ ਵਧੀਆ ਕਾਂਗਰਸ ਦੇ ਲਈ। ਸਵੇਰੇ ਸਵੇਰੇ ਇਹ ਸਿਚੁਏਸ਼ਨ ਬਣ ਗਈ ਕਿ ਕਾਂਗਰਸ ਦੇ ਲਈ ਜਿਹੜਾ ਮਾਹੌਲ ਆ ਉਹ ਵਧੀਆ ਬਣ ਚੁੱਕਿਆ। ਵਿੱਚ ਜੇ ਜਾ ਕੇ ਜਦੋਂ ਉਹ ਸਾਰੀ ਘਟਨਾ ਹੋਈ, ਸਪੈਸ਼ਲੀ ਜਿਹੜੀ ਗੱਲ ਸੁਖਜਿੰਦਰ ਸਿੰਘ ਰੰਧਾਵਾ ਕਹਿ ਰਹੇ ਸੀ ਕਿ ਗੁੰਡਾਗਰਦੀ ਹੈ, ਜੱਗੂ ਭਗਵਾਨਪੁਰੀਏ ਦਾ ਪਰਿਵਾਰ ਜਿਹੜਾ ਉਹ ਚੋਣਾਂ ਨੂੰ ਪ੍ਰਭਾਵਿਤ ਕਰਨ ਦੀਆਂ ਕੋਸ਼ਿਸ਼ਾਂ, ਲੋਕਾਂ ਨੂੰ ਡਰਾਉਣ ਦੀਆਂ ਕੋਸ਼ਿਸ਼, ਉਸ ਵੇਲੇ ਇੱਕ ਵਾਰ ਫਿਰ ਜਿਹੜਾ ਉਹ ਕਾਂਗਰਸ ਦੇ ਲਈ ਸਲੋ ਚੀਜ਼ਾਂ ਹੋ ਗਈਆਂ। ਪਰ ਜਿਸ ਪ੍ਰਕਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਮੈਨੇਜਮੈਂਟ ਚਲਾਈ, ਉਹਨਾਂ ਦੀ ਪਤਨੀ ਨੇ ਮੈਨੇਜਮੈਂਟ ਚਲਾਈ, ਉਸ ਮੈਨੇਜਮੈਂਟ ਨੇ ਕਾਂਗਰਸੀ ਵਰਕਰਾਂ ਦੇ ਜਿਹੜੇ ਸਾਹ ਨਹੀਂ ਸੂਤਣ ਦਿੱਤੇ, ਉਹਨਾਂ ਨੂੰ ਡੀਮੋਰਲਾਈਜ਼ ਨਹੀਂ ਹੋਣ ਦਿੱਤਾ, ਉਹਨਾਂ ਨੂੰ ਨੈਗੇਟਿਵ ਨਹੀਂ ਹੋਣ ਦਿੱਤਾ। ਜਿਹੜੀ ਨੈਗੇਟਿਵਨੈਸ ਆਈ ਸੀ ਉਸ ਨੂੰ ਸੁਖਜਿੰਦਰ ਸਿੰਘ ਰੰਧਾਵਾ ਦੇ ਫੀਲਡ 'ਚ ਆਉਣ ਕਰਕੇ, ਹਰ ਵਰਕਰ ਦੇ ਨਾਲ, ਬੂਥ ਦੇ ਨਾਲ ਅਟੈਚਮੈਂਟ ਦੇ ਕਰਕੇ ਉਹ ਬਰਾਬਰ ਹੋ ਗਈ। ਤੁਸੀਂ ਦੇਖਿਆ ਹੋਣਾ ਕਿ ਡੇਰਾ ਪਠਾਣਾ ਦੇ ਵਿੱਚ ਇੱਕ ਘਟਨਾ ਹੋਈ ਸਵੇਰੇ ਇਸ ਵਕਤ ਤੇ, ਉੱਥੇ ਜੋ ਹੋਣਾ ਸੀ ਉਹ ਪਹਿਲਾਂ ਹੀ ਸਕ੍ਰਿਪਟਡ ਲੱਗਦਾ ਸੀ। ਇਹ ਸਾਰੇ ਕਾਸੇ ਦੇ ਵਿੱਚ ਜਿਹੜਾ ਉੱਥੇ ਘਟਨਾ ਹੋਈ, ਸੁਖਜਿੰਦਰ ਸਿੰਘ ਰੰਧਾਵਾ ਦੇ ਜਾਣ ਤੋਂ ਪਹਿਲਾਂ ਉਹਨਾਂ ਦੇ ਵਰਕਰ ਕੁੱਟ ਦਿੱਤੇ ਗਏ, ਪਰ ਜਿਵੇਂ ਸੁਖਜਿੰਦਰ ਸਿੰਘ ਰੰਧਾਵਾ ਗਏ ਤੇ ਉਹਨਾਂ ਦੇ ਵਰਕਰਾਂ ਨੇ ਦੂਜੇ ਕੁੱਟ ਦਿੱਤੇ। ਯਾਨੀ ਕਿ ਇਹੋ ਜਿਹੀ ਸਿਚੁਏਸ਼ਨ ਬਣ ਗਈ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਵਰਕਰ ਦਾ ਮੋਰਲ ਜਿਹੜਾ ਹੈ ਮਨੋਵਿਗਿਆਨਿਕ ਤੌਰ ਤੇ ਉਹਨਾਂ ਨੂੰ ਡਾਵਾਂਡੋਲ ਨਹੀਂ ਹੋਣ ਦਿੱਤਾ, ਤੇ ਜਿਹਦਾ ਫਾਇਦਾ ਉਹਨਾਂ ਨੂੰ ਹੋਇਆ ਕਿ ਜਿਹੜਾ ਡਰ ਕੇ ਵੋਟਾਂ ਨਾ ਪਾਉਣ ਜਾਣ ਲੋਕ, ਉਹ ਜਿਹੜੀ ਸਥਿਤੀ ਹੈ ਜਿਹੜੀ ਕਿ ਬਦਮਾਸ਼ਾਂ ਦੇ ਦੁਆਰਾ ਤਿਆਰ ਕੀਤੀ ਗਈ, ਉਹਨੇ ਰੋਕ ਲਿਆ। ਪਰ ਇਹ ਗੱਲ ਹੈ ਕਿ ਬਦਮਾਸ਼ੀ ਚਲਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੁੰਦੀਆਂ ਰਹੀਆਂ। ਅੰਦਾਜ਼ਾ ਇਹੀ ਸੀਗਾ ਕਿ ਸ਼ਾਮ ਨੂੰ 6 ਵਜੇ ਤੱਕ 65% ਪੋਲਿੰਗ ਹੋ ਜਾਂਦੀ ਹੈ, ਤਾਂ ਜੇਕਰ 65% ਹੁੰਦੀ ਹੈ ਤਾਂ ਇਹ ਸਾਜ਼ਗਾਰ ਪੋਲਿੰਗ ਹੈ ਦੋਵਾਂ ਧਿਰਾਂ ਦੇ ਲਈ। ਇਹਦੇ ਬਾਰੇ ਪੋਲਿੰਗ ਤੋਂ ਅੰਦਾਜ਼ਾ ਲਾਉਣਾ ਬਹੁਤ ਔਖਾ ਹੈ ਕਿਉਂਕਿ ਬਰਾਬਰ ਤੇ ਜਾਂਦੀ ਹੁੰਦੀ ਹੈ ਇਸ ਪ੍ਰਕਾਰ ਦੀ ਪੋਲਿੰਗ, ਕੋਈ ਨਾ ਜ਼ਿਆਦਾ ਨਾ ਘੱਟ ਹੈ, ਇਹ ਐਵਰੇਜ ਪੋਲਿੰਗ ਜਿਹੜੀ ਹੈ ਉਹ ਪਰਸੈਂਟੇਜ ਪੋਲ ਹੋਈ ਹੈ।
ਜਿਹੜੀ ਡੇਰੇ ਦੇ ਵਿੱਚ ਸੱਤਾ ਦੀ ਵਰਤੋਂ ਜਿਹੜੀ ਆ ਉਹ ਦੁਰਵਰਤੋਂ ਜਿਹੜੀ ਆ ਉਹ ਹੋਈ, ਉਹਦੀ ਕਰਨ ਦੀ ਕੋਸ਼ਿਸ਼ ਵੀ ਹੋਈ ਤੇ ਉਹ ਹੋਈ ਵੀ, ਬਦਮਾਸ਼ੀ ਵੀ ਚੱਲੀ, ਪਰ ਸੁਖਜਿੰਦਰ ਸਿੰਘ ਰੰਧਾਵਾ, ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹਨੂੰ ਟੈਕਲ ਕਰਕੇ। ਹੁਣ ਇੱਥੇ ਵੀ ਗੱਲ ਸਮਝਣ ਵਾਲੀ ਹੈ, ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀਆਂ 4 ਤੋਂ 5 ਟੀਮਾਂ ਬਣਾਈਆਂ ਸੀ, ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਧਰਮ ਪਤਨੀ ਜੋ ਕਿ ਉਮੀਦਵਾਰ ਨੇ ਬੀਬਾ ਜਤਿੰਦਰ ਕੌਰ ਰੰਧਾਵਾ, ਉਹਨਾਂ ਦੇ ਪੁੱਤਰ ਉਦੈਵੀਰ ਰੰਧਾਵਾ, ਉਹਨਾਂ ਦੇ ਭਰਾ ਤੇ ਉਹਨਾਂ ਦੇ ਜਿਹੜੇ ਖਾਸਮ ਖਾਸ ਬੰਦੇ ਨੇ, ਇਹ 4 ਤੋਂ 5 ਟੀਮਾਂ ਸੀ। ਇਹ 4 ਤੋਂ 5 ਟੀਮਾਂ ਹਲਕੇ ਦੇ ਅੰਦਰ ਲਗਾਤਾਰ ਗਸ਼ਤ ਕਰਦੀਆਂ ਰਹੀਆਂ। ਬੜਾ ਟੈਕਨੀਕਲੀ ਚੀਜ਼ਾਂ ਨੂੰ ਮੰਨ ਲਓ ਵੀ ਜਿੱਥੇ ਲੋਕ ਜਾਂਦੇ ਸੀ ਇਸ ਤਰ੍ਹਾਂ ਦੇ ਵੀ ਜਿੱਥੇ ਸ਼ੱਕ ਹੁੰਦਾ ਸੀ ਬਾਹਰੀ ਲੋਕ ਨੇ ਜਾਂ ਜੱਗੂ ਭਗਵਾਨਪੁਰੀਏ ਦਾ ਪਰਿਵਾਰ ਜਾਂਦਾ ਦਿਖਦਾ ਸੀ ਤਾਂ ਉੱਥੇ ਚਲੇ ਜਾਂਦੇ ਸੀ, ਉੱਥੇ ਜਾ ਕੇ ਉਹਨਾਂ ਨਾਲ ਬਹਿਸਦੇ ਸੀ, ਉਹਨਾਂ ਨੂੰ ਜਿਹੜਾ ਉਹਨਾਂ ਦਾ ਸਗੋਂ ਮੋਰਾਲ ਡਾਊਨ ਕਰ ਦਿੰਦੇ ਸੀ। ਉਦੈਵੀਰ ਤੁਸੀਂ ਦੇਖਿਆ ਉਹਦੀ ਵੀਡੀਓ ਆਈ, ਬੀਬਾ ਜਤਿੰਦਰ ਕੌਰ ਫਿਰਦੇ ਰਹੇ, ਉਹਨਾਂ ਦੇ ਭਰਾ ਫਿਰਦੇ ਰਹੇ, ਇੰਦਰਜੀਤ ਰੰਧਾਵਾ, ਸਾਰੇ ਜਿਹੜੇ ਆ ਉਹ ਘੁੰਮਦੇ ਫਿਰਦੇ ਨਜ਼ਰ ਆਏ। ਪਰ ਸਵਾਲ ਇਹ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦਾ ਇਹ ਵੀ ਇੱਕ ਟੈਕਟਸ ਸੀ ਕਿ ਇੱਕ ਟੀਮ ਇੱਕ ਥਾਂ ਤੇ ਜਾਊਗੀ, ਇੱਕ ਟੀਮ ਦੇ ਨਾਲ ਉੱਥੇ ਦੋ ਟੀਮਾਂ ਇਕੱਠੀਆਂ ਨਹੀਂ ਹੋਣਗੀਆਂ ਕਿਤੇ ਵੀ, ਜਾਣੀ ਕਿ ਕੋਈ ਕੋਨਾ ਖਾਲੀ ਨਹੀਂ ਛੱਡਣਾ ਆਪਾਂ, ਜਿੱਥੇ ਐ ਹੋ ਜਾਵੇ ਕਿ ਇੱਕ ਪਾਸੇ ਤੁਸੀਂ ਖਾਲੀ ਛੱਡ ਦਿਓ ਦੂਜੇ ਪਾਸੇ ਗੜਬੜ ਹੋ ਜੇ। ਇਸ ਚੀਜ਼ ਨੇ ਕਾਂਗਰਸ ਦੇ ਲਈ ਮਾਹੌਲ ਨੂੰ ਸਾਜ਼ਗਾਰ ਬਣਾਈ ਰੱਖਿਆ ਸਾਰੇ ਦਿਨ ਦੇ ਅੰਦਰ। ਸੁਖਜਿੰਦਰ ਸਿੰਘ ਰੰਧਾਵਾ ਦੀ ਤੜ ਹੈ ਜਿਹੜੀ, ਉਹਨੇ ਕਾਂਗਰਸੀ ਵਰਕਰਾਂ ਨੂੰ ਹੌਸਲਾ ਦੇਈ ਰੱਖਿਆ। ਜਿਹੜੇ ਵਰਕਰ ਘਰਾਂ 'ਚ ਚਲ ਗਏ ਸੀ ਵੋਟ ਪਾਉਣ ਦੇ ਲਈ, ਬਾਹਰ ਨਹੀਂ ਸੀ ਨਿਕਲ ਰਹੇ, ਉਹ ਸਾਰੇ ਜਿਹੜੇ ਆ ਉਹ ਵੋਟ ਪਾਉਣ ਨਿਕਲੇ ਤੇ ਉਹਨਾਂ ਨੇ ਵੋਟ ਪਾਈ। ਇਹਦੇ ਵਿੱਚ ਇਦਾਂ ਕਿ ਕੁਛ ਕੁ ਥਾਵੇਂ ਜਿਹੜੀ ਆ ਉਸ ਨਾਲ ਵੋਟ ਪੋਲ ਨਹੀਂ ਹੋਈ, ਇਹ ਵੀ ਚੀਜ਼ ਜਿਹੜੀ ਆ ਉਹ ਸਾਹਮਣੇ ਆਈ ਹੈ। ਹੁਣ ਆਮ ਆਦਮੀ ਪਾਰਟੀ ਦੇ ਲਈ ਸਥਿਤੀਆਂ ਸਰਕਾਰ ਵੀ ਵਰਤੀ ਗਈ, ਉਹਨਾਂ ਦੇ ਹੱਕ ਦੇ ਵਿੱਚ ਜੱਗੂ ਭਗਵਾਨਪੁਰੀਏ ਦਾ ਭਰਾ ਜਿਹੜਾ ਉਹ ਫਿਰਦਾ ਰਿਹਾ ਕਿ ਅਸੀਂ ਆਪ ਪਾਰਟੀ ਦੇ, ਆਮ ਪਾਰਟੀ ਦੇ ਵਰਕਰਾਂ ਨੂੰ ਮਿਲਣ ਆਏ ਆ, ਸਾਡੇ ਵਰਕਰ ਨੇ 25-30 ਗੱਡੀਆਂ ਲੈ ਕੇ। ਇਸ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਆਪਣੀ ਵੋਟ ਪੋਲ ਨਹੀਂ ਕਰਾ ਸਕੀ। ਇਹਦੇ ਵਿੱਚ ਇੱਕ ਤੱਥ ਸਾਹਮਣੇ ਆਇਆ, ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਰੰਧਾਵਾ, ਮਾਫ ਕਰਨਾ ਗੁਰਦੀਪ ਰੰਧਾਵਾ ਦੇ ਨਿੱਜੀ ਸਹਾਇਕ ਨੇ ਇੱਕ ਮੈਸੇਜ ਪਾਇਆ। ਪਾਉਣਾ ਤਾਂ ਉਹਨਾਂ ਨੇ ਕਿਸੇ ਨਿੱਜੀ ਗਰੁੱਪ 'ਚ ਹੋਣਾ ਆ ਜਾਂ ਨਿੱਜੀ ਬ੍ਰੋਡਕਾਸਟ ਲਿਸਟ ਹੁੰਦੀ ਹੈ ਜਿਹੜੀ ਉਹਦੇ 'ਚ ਹੋਣਾ, ਪਰ ਉਹ ਆ ਚੜ੍ਹ ਮੀਡੀਆ ਦੇ ਧੱਕੇ ਗਿਆ। ਉਹਦੇ 'ਚ ਉਹ ਆਪਣੇ ਸਰਪੰਚਾਂ ਨੂੰ ਕਹਿ ਰਹੇ ਨੇ ਕਿ ਵੀ ਤੁਸੀਂ ਵੋਟਾਂ ਘਰਾਂ 'ਚੋਂ ਕੱਢ ਕੇ ਪਵਾਓ ਜਿਹੜੀਆਂ ਵੋਟਾਂ ਨਹੀਂ ਪਾ ਸਕੀਆਂ। ਹੁਣ ਇਹ ਗੱਲ ਕਿਉਂ ਆ ਰਹੀ ਹੈ? ਇਹ ਗੱਲ ਇਸ ਕਰਕੇ ਆ ਰਹੀ ਹੈ ਕਿ ਜਿਹੜੀਆਂ ਟਿਕ ਮਾਰਕ ਕਰੀਆਂ ਹੁੰਦੀਆਂ ਨੇ, ਮਾਰਕ ਕਰੀਆਂ ਵੋਟਾਂ ਹੁੰਦੀਆਂ ਨੇ, ਚਾਹੇ ਤਾਂ ਉਹ ਪਿਆਰ ਮੁਹੱਬਤ ਨਾਲ ਆਈਆਂ ਹੋਣ, ਚਾਹੇ ਉਹ ਨਿੱਜੀ ਰਸੂਖ ਨਾਲ ਆਈਆਂ ਹੋਣ ਤੇ ਚਾਹੇ ਮਾਲ ਧਾਲ ਨਾਲ ਆਈਆਂ ਹੋਣ, ਤੁਸੀਂ ਸਮਝ ਗਏ ਹੋਵੋਗੇ ਕਿ ਕਿਸ ਤਰ੍ਹਾਂ ਨਾਲ ਕਿ ਉਹ ਵੋਟਾਂ ਨਹੀਂ ਪੋਲ ਹੋਈਆਂ। 4 ਵਜੇ ਦਾ ਇਹ ਮੈਸੇਜ ਆ, 2 ਘੰਟੇ ਪੋਲਿੰਗ ਨੂੰ ਰਹਿ ਗਏ। It means ਕਿ ਉਹਨਾਂ ਦੀਆਂ ਟਿਕ ਮਾਰਕ ਵਾਲੀਆਂ ਵੋਟਾਂ ਨਹੀਂ ਪੋਲ ਹੋਈਆਂ। ਇਸ ਗੱਲ ਤੋਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਚੀਜ਼ਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਨਹੀਂ ਸਨ, ਇਸ ਕਰਕੇ ਹੀ ਇਹ ਮੈਸੇਜ ਪਿਆ ਤੇ ਟਿਕ ਮਾਰਕ ਵਾਲੀਆਂ ਵੋਟਾਂ ਨਹੀਂ ਪੈ ਰਹੀਆਂ ਸਨ, ਇਸ ਕਰਕੇ ਹੀ ਸਰਪੰਚਾਂ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਘਰਾਂ 'ਚੋਂ ਕੱਢ ਕੇ ਲਿਆਓ। ਇਹ 4 ਵਜੇ ਮੈਸੇਜ ਪਾਇਆ ਗਿਆ, it means 2 ਘੰਟੇ ਰਹਿ ਗਏ ਸੀ।
ਜੇ ਆਈਆਂ ਵੀ ਹੋਣਗੀਆਂ ਤਾਂ ਕਿੰਨੀਆਂ ਕੁ ਕੱਢ ਕੇ ਲਿਆਂਦੀਆਂ ਜਾ ਸਕਦੀਆਂ ਹੋਣਗੀਆਂ, ਇਹ ਇੱਕ ਸਵਾਲ ਹੈ ਜਿਹੜਾ ਉਹ ਖੜ੍ਹਾ ਹੋ ਗਿਆ। ਕੁੱਲ ਮਿਲਾ ਕੇ ਡੇਰਾ ਬਾਬਾ ਨਾਨਕ ਦੇ ਅੰਦਰ ਦੀ ਸਥਿਤੀ ਇਹੀ ਰਹੀ ਕਿ ਮਾਹੌਲ ਜਿਹੜਾ ਉਹ ਸਾਰਾ ਦਿਨ ਤਣਾਅਪੂਰਨ ਰਿਹਾ। ਇੱਕ ਇੱਥੇ ਵੀ ਫੈਕਟਰ ਹੈ ਕਿ ਜੱਗੂ ਭਗਵਾਨਪੁਰੀਏ ਦੇ ਇਸ ਸਾਰੇ ਕੁਛ ਕਾਸੇ ਦੇ ਵਿੱਚ ਜਿਹੜਾ ਉਹ ਚੀਜ਼ਾਂ ਜਿਹੜੀਆਂ ਨੇ ਉਹ ਸਪਸ਼ਟ ਨਹੀਂ ਹੋ ਸਕੀਆਂ, ਉਹਨਾਂ ਦਾ ਅਸਰ ਕਿੰਨਾ ਕੁ ਹੁੰਦਾ ਇਹ ਦੇਖਣ ਵਾਲੀ ਗੱਲ ਹੈ। ਪਰ ਉਸ ਨੂੰ ਅਸਰ ਨੂੰ ਕਾਊਂਟਰ ਸੁਖਜਿੰਦਰ ਸਿੰਘ ਰੰਧਾਵਾ ਕਰਦੇ ਰਹੇ। ਲੰਗਾਹ ਵਾਲੀ ਵੋਟ ਹੈ ਜਿਹੜੀ ਉਹ ਨਹੀਂ ਪਈ, ਉਹ ਉਸ ਲੈਵਲ ਤੇ ਨਹੀਂ ਪਈ ਜਿਸ ਲੈਵਲ ਤੇ ਲੰਗਾਹ ਨੂੰ ਜਾਂ ਬਾਕੀਆਂ ਨੂੰ ਉਮੀਦ ਸੀ। ਹੁਣ ਸਵਾਲ ਇਹ ਹੈ ਕਿ ਮੁੱਛ ਦਾ ਸਵਾਲ ਸੀ, ਉਹਨਾਂ ਨੇ ਕਰਤਾ। ਅਕਾਲੀ ਦਲ ਇਹ ਤੋਂ ਨਾਰਾਜ਼ ਹੈ। ਅਕਾਲੀ ਦਲ ਕਹਿੰਦਾ ਕਿ ਜੇ ਤੁਸੀਂ ਕਰਨਾ ਹੀ ਸੀ ਘਰੇ ਚੁੱਪ ਕਰਕੇ ਆਪਣੇ ਵਰਕਰਾਂ ਨੂੰ ਕਹਿ ਦਿੰਦੇ, ਜਿਹੜਾ ਤੁਸੀਂ ਆ ਓਪਨਲੀ ਕੀਤਾ ਇਹ ਤੋਂ ਅਕਾਲੀ ਦਲ ਵੀ ਨਾਰਾਜ਼ ਸੀ ਤੇ ਇਹਦੇ ਤੋਂ ਅਕਾਲੀ ਦਲ ਦਾ ਜਿਹੜਾ ਨਿਊਟਰਲ ਵਰਕਰ ਹੈ, ਜਿਹੜਾ ਆਮ ਵਰਕਰ ਹੈ, ਉਹ ਵੀ ਨਾਰਾਜ਼ ਸੀ। ਇਸ ਕਰਕੇ ਉਹ ਵੰਡਿਆ ਗਿਆ। ਉਹ ਰਵੀਕਰਨ ਕਾਹਲੋਂ ਵੱਲ ਵੀ ਗਿਆ ਤੇ ਸੁਖਜਿੰਦਰ ਸਿੰਘ ਰੰਧਾਵੇ ਵੱਲ ਵੀ ਗਿਆ ਤੇ ਇਹਦਾ ਇੱਕ ਵੱਡਾ ਚੰਕ ਹੈ ਜਿਹੜਾ ਉਹ ਸੁਖਜਿੰਦਰ ਰੰਧਾਵੇ ਵੱਲ ਗਿਆ ਦੱਸਿਆ ਜਾ ਰਿਹਾ ਆ, ਪਰ ਉਹਦੇ ਵਿੱਚ ਹੁਣ ਟਰਨਓਵਰ ਕਿੰਨਾ ਆਉਂਦਾ ਉਹ ਦੇਖਣ ਵਾਲੀ ਗੱਲ ਰਹੇਗੀ। ਤੇ ਜੇ ਇਹਦਾ ਸਾਰ ਅੰਸ਼ ਦੇਖੀਏ, ਵੋਟ ਪਰਸੈਂਟੇਜ ਨੂੰ ਸਾਰੇ ਕੁਝ ਕਾਸੇ ਨੂੰ ਆਪਾਂ ਰਲਾ ਕੇ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਮੁਕਾਬਲਾ ਕਾਫੀ ਟਾਈਟ ਹੈ। ਇਹਨੂੰ ਪੋਲੀਟੀਕਲੀ ਟਰਾਂਸਲੇਟ ਕਰਨਾ ਕਾਫੀ ਦਿੱਕਤ ਵਾਲਾ ਕੰਮ ਹੈ ਤੇ ਆਪਣੇ ਆਪ ਤੇ ਜੋਖਮ ਲੈਣ ਵਾਲਾ ਕੰਮ ਹੈ ਕਿ ਤੁਸੀਂ ਇਹ ਕਿਹਾ ਸੀ ਤੇ ਇਹ ਹੋਇਆ। ਪਰ ਇਸ ਦੇ ਬਾਵਜੂਦ ਵੀ ਸੁਖਜਿੰਦਰ ਸਿੰਘ ਰੰਧਾਵਾ ਤੇ ਉਹਨਾਂ ਦੀ ਪਤਨੀ ਬੀਬਾ ਜਤਿੰਦਰ ਕੌਰ ਰੰਧਾਵਾ ਸੁਖਾਵੀਂ ਸਥਿਤੀ ਦੇ ਅੰਦਰ ਦੱਸੇ ਜਾਂਦੇ ਨੇ ਇਸ ਸਭ ਕਾਸੇ ਦੇ ਬਾਵਜੂਦ। ਨਤੀਜੇ ਦੱਸਣਗੇ ਕਿ ਫਾਈਨਲੀ ਕੀ ਹੁੰਦਾ ਹੈ, ਪਰ ਸੁਖਾਵੀਂ ਸਥਿਤੀ 'ਚ ਜੋ ਗਰਾਊਂਡ ਤੋਂ ਰਿਪੋਰਟ ਆ ਰਹੀ ਹੈ, ਜਿੰਨੀ ਕੁ ਲੋਕਲ ਰਿਪੋਰਟਰਾਂ ਨੇ, ਉੱਥੋਂ ਦੇ ਜਾਣਕਾਰਾਂ ਨੇ ਦੱਸਿਆ, ਉਹ ਇਹੀ ਹੈ ਕਿ ਬੜੀ ਸੁਖਾਵੀਂ ਸਥਿਤੀ 'ਚ ਹੈਗੇ ਨੇ ਇਸ ਸਭ ਕਾਸੇ ਦੇ ਬਾਵਜੂਦ, ਪਰ ਮਾਮਲਾ ਜਿਹੜਾ ਉਹ ਬੜਾ ਪੇਚੀਦਗੀ ਦੇ ਨਾਲ ਅੜਿਆ ਹੋਇਆ। ਗੱਲ ਕਰ ਲੈਂਦੇ ਹਾਂ ਗਿੱਦੜਬਾਹਾ ਦੀ। ਗਿੱਦੜਬਾਹਾ ਦੇ ਅੰਦਰ ਚੀਜ਼ਾਂ ਬੜੀਆਂ ਉਲਝਣਦਾਰ ਨੇ। ਗਿੱਦੜਬਾਹਾ ਬਾਰੇ ਕੁਝ ਵੀ ਕਹਿਣਾ ਉਹੀ ਗੱਲ ਹੈ ਕਿ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਹੋ ਸਕਦੀ ਹੈ। ਵੋਟ ਪਰਸੈਂਟੇਜ ਜਿਸ ਹਿਸਾਬ ਦੇ ਨਾਲ ਗਈ, ਜਿਸ ਹਿਸਾਬ ਦੇ ਨਾਲ ਵੋਟ ਪਰਸੈਂਟੇਜ ਗਈ, ਉਸ ਹਿਸਾਬ ਦੇ ਨਾਲ ਚੀਜ਼ਾਂ ਨੂੰ ਟਰਾਂਸਲੇਟ ਕਰਨਾ ਇੱਕ ਪਹਿਲੇ ਨਜ਼ਰ ਇਹ ਲੱਗਦਾ ਕਿ ਜਦੋਂ ਇੰਨੀ ਜ਼ਿਆਦਾ VOTING ਹੁੰਦੀ ਹੈ ਤਾਂ ਉਸ VOTING ਦੇ ਵਿੱਚ ਜਾਂ ਤਾਂ ਇਹ ਨਾਰਾਜ਼ਗੀ ਦੀ ਹੁੰਦੀ ਹੈ ਜਾਂ ਇਹ ਖੁਸ਼ੀ ਦੀ ਹੁੰਦੀ ਹੈ। ਹੁਣ ਨਾਰਾਜ਼ਗੀ ਤਾਂ ਸਰਕਾਰ ਪ੍ਰਤੀ ਹੋ ਸਕਦੀ ਹੈ, ਇਹ ਗੱਲ ਵੀ ਸੱਤਾ ਗਿੱਦੜਬਾਹਾ 'ਚ ਫਿਰ ਕੇ ਨਜ਼ਰ ਆਈ ਕਿ ਸਰਕਾਰ ਤੋਂ ਲੋਕ ਬਹੁਤੇ ਖੁਸ਼ ਨਹੀਂ। ਦੋ ਤਿੰਨ ਗੱਲਾਂ ਜਿਹੜੀਆਂ ਅਹਿਮ ਨੇ, ਉਹ ਗੱਲਾਂ ਅਹਿਮ ਇਹ ਨੇ ਕਿ ਕ੍ਰੋਸ ਵੋਟ ਹੋਈ ਹੈ ਗਿੱਦੜਬਾਹਾ ਦੇ ਅੰਦਰ।
ਗਿੱਦੜਬਾਹਾ 'ਚ ਕ੍ਰੋਸ ਵੋਟ ਹੋਈ ਹੈ, ਉਹ ਕਿੰਨੀ ਕੁ ਕਿਹਨੂੰ ਨੁਕਸਾਨ ਕਰਦੀ ਹੈ, ਕਿਹਨੂੰ ਫਾਇਦਾ ਕਰਦੀ ਹੈ, ਇਹ ਤਾਂ ਅੱਗੇ ਜਾ ਕੇ ਸਪਸ਼ਟ ਹੋਏਗਾ। ਆਮ ਆਦਮੀ ਪਾਰਟੀ ਵੱਲੋਂ ਵੀ ਤੇ ਕਾਂਗਰਸ ਵੱਲੋਂ ਵੀ ਤੇ ਬੀਜੇਪੀ ਵੱਲੋਂ ਵੀ ਕ੍ਰੋਸ ਵੋਟ ਹੋਈ ਹੈ। ਗਿੱਦੜਬਾਹਾ ਸ਼ਹਿਰ ਦੇ ਅੰਦਰ ਇਹ ਰੁਝਾਨ ਰਿਹਾ ਕਿ ਲੋਕ ਲੜਾਈ ਝਗੜੇ ਤੋਂ ਡਰ ਤੋਂ ਪਹਿਲਾਂ ਪਹਿਲਾਂ ਵੋਟਾਂ ਭੁਗਤਾ ਕੇ ਘਰਾਂ ਵੱਲ ਨੂੰ ਹੋ ਗਏ, ਯਾਨੀ ਕਿ 12-1 ਵਜੇ ਤੱਕ 55% ਦੇ ਕਰੀਬ ਕਰੀਬ ਵੋਟਾਂ ਪੈ ਚੁੱਕੀਆਂ ਸੀ। ਜੋ 1 ਵਜੇ ਦਾ ਡਾਟਾ ਆਇਆ, ਉਹ ਇਹੀ ਗੱਲ ਵੱਲ ਇੰਡੀਕੇਟ ਕਰਦਾ। ਉਸ ਤੋਂ ਬਾਅਦ ਤੁਸੀਂ ਅੰਦਾਜ਼ਾ ਲਾ ਲਓ ਕਿ ਬੂਥਾਂ ਤੇ ਟਾਵੇਂ ਟਾਵੇਂ ਟੱਲੇ ਟੱਲੇ ਲੋਕ ਬਚੇ ਸੀ। ਬੂਥ ਕੈਪਚਰਿੰਗ ਜਾਂ ਇਸ ਤਰ੍ਹਾਂ ਦੀ ਕੋਈ ਖਬਰ ਤਾਂ ਨਹੀਂ ਆਈ। ਜੇ ਹੋਈ ਹੋਵੇ ਸਰਕਾਰ ਨੇ ਅੰਦਰ ਖਾਤੇ, ਕਿਉਂਕਿ ਸਰਕਾਰ ਤੇ ਚੋਣ ਕਮਿਸ਼ਨ ਤੇ ਕੋਈ ਭਰੋਸਾ ਨਹੀਂ ਇਸ ਮਾਮਲੇ ਦੇ ਅੰਦਰ, ਪਰ ਕਾਂਗਰਸ ਨੇ ਜਾਂ ਬੀਜੇਪੀ ਨੇ ਇਸ ਬਾਰੇ ਕੋਈ ਸ਼ਿਕਾਇਤ ਨਹੀਂ ਕੀਤੀ। ਇਸ ਕਰਕੇ ਅਸੀਂ ਇਹ ਕਹਿ ਨਹੀਂ ਸਕਦੇ ਕਿ ਇਦਾਂ ਹੋਇਆ, ਪਰ ਇਸ ਸ਼ੰਕੇ ਤੋਂ ਜਿਹੜਾ ਉਹ ਬਚਿਆ ਨਹੀਂ ਜਾ ਸਕਦਾ। ਜਦੋਂ ਪੋਲਿੰਗ ਬੂਥ ਖਾਲੀ ਨੇ ਰਹੀਆਂ, ਵੋਟਾਂ ਪਾ ਦਿੱਤੀਆਂ ਜਾਂਦੀਆਂ ਨੇਗੀਆਂ, ਅਮਲੇ ਵੱਲੋਂ ਹੀ ਕਈ ਵਾਰ ਪਾ ਦਿੱਤੀਆਂ ਜਾਂਦੀਆਂ ਨੇ, ਪਰ ਇਸ ਤਰ੍ਹਾਂ ਦੀ ਰਿਪੋਰਟ ਕੋਈ ਹੋਈ ਨਹੀਂ ਫਿਲਹਾਲ। ਦੇਖੋ ਜੇ ਅੱਗੇ ਜਾ ਕੇ ਕੁਝ ਪਤਾ ਲੱਗਦਾ ਹੈ, ਕਿਉਂਕਿ ਇਹ ਚੀਜ਼ਾਂ ਬਾਅਦ ਚ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਹੌਲੀ ਹੌਲੀ। ਤਾਂ ਗਿੱਦੜਬਾਹਾ ਦੀ ਪੋਲਿੰਗ ਪਰਸੈਂਟੇਜ ਇੱਕ ਇੰਡੀਕੇਟ ਤਾਂ ਦਿੰਦੀ ਹੈ ਕਿ ਕੋਈ ਵੱਡਾ ਕਾਰਨਾਮਾ ਕਰਨ ਜਾ ਰਹੇ ਨੇ ਗਿੱਦੜਬਾਹੇ ਵਾਲੇ। ਜੋ ਰਿਪੋਰਟ ਆ ਰਹੀ ਹੈ, ਸ਼ਹਿਰ ਦੇ ਅੰਦਰ ਡਿੰਪੀ ਢਿੱਲੋਂ ਦੇ ਫੇਵਰ ਦੇ ਵਿੱਚ ਪੋਲਿੰਗ ਹੁੰਦੀ ਹੋਈ ਨਜ਼ਰ ਆਈ। ਪਿੰਡਾਂ ਦੇ ਵਿੱਚ ਬਰਾਬਰ ਦੀ ਟੱਕਰ ਸੀ, ਪਰ ਉੱਥੇ ਵੀ ਕਿਹਾ ਜਾ ਰਿਹਾ ਕਿ ਕਾਫੀ ਹੱਦ ਤੱਕ ਡਿੰਪੀ ਢਿੱਲੋਂ ਦੇ ਫੇਵਰੇਬਲ ਚੀਜ਼ਾਂ ਰਹੀਆਂ। ਚਰਚਾ ਇਹ ਵੀ ਹੈ ਕਿ ਮਨਪ੍ਰੀਤ ਬਾਦਲ ਨੇ ਕ੍ਰੋਸ ਵੋਟ ਕਰਾਈ ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ ਗਿੱਦੜਬਾਹਾ 'ਚ। ਅਕਾਲੀ ਦਲ ਦਾ ਵੋਟਰ ਲੰਮ ਸਲੰਮ ਡਿੰਪੀ ਢਿੱਲੋਂ ਦੇ ਨਾਲ ਜਾਂਦਾ ਹੋਇਆ ਵਿਖਾਈ ਦਿੱਤਾ। ਹਾਂ, ਜਿਹੜਾ ਅਕਾਲੀ ਦਲ ਦਾ ਉਹ ਵੋਟਰ ਹੈ ਜਿਹੜਾ ਡਿੰਪੀ ਢਿੱਲੋਂ ਨੂੰ ਪਸੰਦ ਨਹੀਂ ਕਰਦਾ ਸੀ ਤੇ ਜਿਹੜਾ ਉਹਦੇ ਵੱਲ ਨਹੀਂ ਸੀ ਜਾਣਾ ਚਾਹੁੰਦਾ, ਉਹ ਮਨਪ੍ਰੀਤ ਤੇ ਰਾਜਾ ਵੜਿੰਗ ਦੇ ਵਿਚਕਾਰ ਵੰਡਦਾ ਹੋਇਆ ਵਿਖਾਈ ਦਿੱਤਾ। ਪਿੰਡਾਂ ਦੇ ਅੰਦਰ ਜਿਹੜੀ ਖਰੀਦੀ ਗਈ ਵੋਟ, ਜਿਹੜੇ ਵੀ ਮਰਜ਼ੀ ਧੜੇ ਨੇ ਖਰੀਦੀ, ਲੋਕਾਂ ਨੇ ਦੋਵਾਂ ਤਿੰਨਾਂ ਧੜਿਆਂ ਤੋਂ ਹੀ ਪੈਸੇ ਲੈ ਲਏ, ਆਜੋ। ਉਹਦਾ ਕਾਰਨ ਇਹ ਸੀ ਕਿ ਜੇ ਤਾਂ ਸੱਤਾ ਧਿਰ ਤੋਂ ਪੈਸੇ ਨਹੀਂ ਲੈਂਦੇ ਸੀ ਤਾਂ ਸੱਤਾ ਧਿਰ ਇਹ ਮਹਿਸੂਸ ਕਰਦੀ ਸੀ ਕਿ ਇਹਨਾਂ ਨੇ ਵੋਟ ਦੂਜੇ ਪਾਸੇ ਪਾਈ ਆ ਜਾਂ ਦੂਜੇ ਪਾਸਿਓਂ ਪੈਸੇ ਲਏ ਨੇ। ਜੇ ਦੂਜੇ ਪਾਸਿਓਂ ਲੈਂਦੇ ਸੀ ਤਾਂ ਇਹ ਸੇਮ ਚੀਜ਼ ਸੀ। ਇਸ ਕਰਕੇ ਲੋਕਾਂ ਨੇ ਦੋਵੇਂ ਪਾਸਿਓਂ ਲੈ ਲਏ, ਵੋਟ ਕਿੱਥੇ ਪਾਈ ਆ ਹੁਣ ਇਸ ਕਹਿਣਾ ਬਹੁਤ ਔਖਾ ਹੋ ਚੁੱਕਿਆ ਯਾਰ। ਇਸ ਸਭ ਕਾਸੇ ਦੇ ਬਾਵਜੂਦ ਕ੍ਰੋਸ ਵੋਟ ਹੋਈ, ਆਮ ਆਦਮੀ ਪਾਰਟੀ ਦੇ ਵੱਲੋਂ ਕ੍ਰੋਸ ਵੋਟ ਕਰਾਈ ਗਈ ਹੈ ਰਾਜਾ ਵੜਿੰਗ ਦੇ ਹੱਕ 'ਚ। ਆਮ ਆਦਮੀ ਪਾਰਟੀ ਦੇ ਪੁਰਾਣੇ ਲੀਡਰਾਂ ਨੇ, ਉਹਨਾਂ ਦੇ ਕੋਲੇ ਬਹੁਤੀ ਵੋਟ ਤਾਂ ਮੈਨੂੰ ਲੱਗਦਾ ਹੈ ਨਹੀਂ, ਪਰ ਜੋ 3-4 ਲੀਡਰ ਇਕੱਠੇ ਹੋ ਚੁੱਕੇ ਸੀ ਤੇ ਉਹਨਾਂ ਨੇ ਕ੍ਰੋਸ ਵੋਟ ਕਰਾਈ ਆ। ਬੜੇ ਸੀਨੀਅਰ ਲੀਡਰ ਨੇ, ਟਿਕਟਾਂ ਦੇ ਚਾਹਵਾਨ ਵੀ ਸੀਗੇ ਇਸ ਸਮੇਂ, ਅੰਦਾਜ਼ਾ ਤੁਸੀਂ ਆਪੇ ਲਾ ਲਿਓ, ਕਿਉਂਕਿ ਜਿਸ ਸੂਤਰ ਨੇ ਖਬਰ ਦਿੱਤੀ ਉਹਨੇ ਕਿਹਾ ਕਿ ਨਾਂ ਨਹੀਂ ਦੱਸਣਾ, ਤਾਂ ਇਸ ਕਰਕੇ ਨਾਂ ਨਹੀਂ ਦੱਸ ਸਕਦੇ, ਕਿਉਂਕਿ ਉਹਦੀ ਜੋ ਉਹਦੀ ਵਿਸ਼ੇਸ਼ ਗੱਲ ਆ ਅਸੀਂ ਉਹਨੂੰ ਇਨਕਾਰ ਨਹੀਂ ਕਰ ਸਕਦੇ। ਤਾਂ ਬੜੀ ਇਸ ਵੇਲੇ ਅਹੁਦਾ ਵੀ ਆ ਸਰਕਾਰ ਦੇ ਅੰਦਰ ਉਸ ਵਿਅਕਤੀ ਦੇ ਕੋਲੇ। ਇੱਥੇ ਤੱਕ ਮੈਂ ਤੁਹਾਨੂੰ ਦੱਸ ਸਕਦਾ ਕਿ ਕ੍ਰੋਸ ਵੋਟ ਹੋਈ ਹੈ, ਬੜੇ ਕ੍ਰੈਡੀਬਲ ਸੂਤਰ ਨੇ। ਸ਼ਹਿਰ ਦੇ ਅੰਦਰ ਰਾਜਾ ਵੜਿੰਗ ਨੇ ਮੋਟਾ ਮਾਲ ਖਰਚਿਆ ਆ, ਰਾਜਾ ਵੜਿੰਗ ਨੇ ਕਿਹਾ ਜਾ ਰਿਹਾ ਕਿ ਇੱਕ ਇੱਕ ਵੋਟ ਦੇ ਪਿੱਛੇ, ਅੱਗੇ ਸਮਝ ਲਿਓ ਤੁਸੀਂ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਇਸ ਕਰਕੇ ਸਥਿਤੀਆਂ ਕਾਫੀ ਉਲਝਣਦਾਰ ਨੇ। ਪਰ ਫਿਰ ਵੀ ਇਸ ਸਥਿਤੀ ਦੇ ਅੰਦਰ ਜੇ ਮੇਰੀ ਨਿੱਜੀ ਰਾਏ ਦੇ ਤੌਰ ਤੇ ਤੁਸੀਂ ਦੇਖੋ, ਬਿਨਾਂ ਡਾਟੇ, ਬਿਨਾਂ ਸਾਰੀਆਂ ਚੀਜ਼ਾਂ ਤੋਂ, ਮਾਮਲਾ ਕਾਫੀ ਕਲੋਜ਼ ਫਾਈਟ ਦਾ ਹੈ। ਕੁਝ ਵੀ ਕਹਿਣਾ ਨਾਮੁਮਕਿਨ ਹੋ ਜਾਂਦਾ ਐਸੀ ਸਿਚੁਏਸ਼ਨ ਦੇ ਅੰਦਰ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਡਿੰਪੀ ਢਿੱਲੋਂ ਵਿਨਿੰਗ ਪੋਜੀਸ਼ਨ 'ਚ ਹੈਗੇ ਨੇ। ਹੁਣ ਕਿੰਨੀ ਕੁ ਵੱਡੀ ਲੀਡ ਲੈ ਕੇ ਜਾਂਦੇ ਨੇ, ਕਿੰਨਾ ਕੁ ਘੱਟ ਮਾਰਜਨ ਤੇ ਜਿੱਤਦੇ ਨੇ, ਇਹ ਤਾਂ ਸਮਾਂ ਦੱਸ ਸਕਦਾ। ਮੇਰਾ ਨਿੱਜੀ ਤੌਰ ਤੇ ਮੰਨਣਾ, ਹਾਲਾਂਕਿ ਇਹ ਵੀ ਚੀਜ਼ ਹੈ ਕਿ ਜੋ ਪੈਟਰਨ, ਜੋ ਚੀਜ਼ਾਂ ਸਮਝ ਆਈਆਂ, ਉਹਦੇ 'ਚ ਕਲੋਜ਼ ਫਾਈਟ ਆ, ਹੋ ਕੁਝ ਵੀ ਸਕਦਾ ਹੈ। ਸੈਂਕੜਿਆਂ ਦੀ ਗਿਣਤੀ ਤੇ ਫੈਸਲਾ ਵੀ ਹੋ ਸਕਦਾ ਤੇ ਹਜ਼ਾਰਾਂ 'ਚ ਵੀ ਚੀਜ਼ਾਂ ਬਦਲ ਸਕਦੀਆਂ ਨੇ ਜਿਸ ਪ੍ਰਕਾਰ VOTING ਹੋਈ ਹੈ। ਅਖੀਰ ਤੇ ਚੱਲਦੇ ਆ ਬਰਨਾਲੇ ਦੇ ਅੰਦਰ। ਬਰਨਾਲੇ ਨੂੰ ਲੈ ਕੇ ਸਥਿਤੀ ਬੜੀ ਗੁੰਝਲਦਾਰ ਹੈ, ਹਰ ਕੋਈ ਆਪਣਾ ਟੇਵਾ ਦੇ ਰਿਹਾ ਹੈ। ਮੈਂ ਨਿੱਜੀ ਤੌਰ ਤੇ ਬਰਨਾਲੇ ਦੇ ਦੋ ਤਿੰਨ ਪਿੰਡ ਫਿਰ ਕੇ ਦੇਖੇ ਕੱਲ ਪੋਲਿੰਗ ਦੇ ਦੌਰਾਨ, ਤੇ ਮੇਰੇ ਬਾਕੀ ਪੇਟੀ ਭਰਾ, ਕਲਮ ਭਰਾਵਾਂ ਨੇ ਵੀ ਫਿਰ ਕੇ ਦੇਖੇ। ਜੋ ਰਿਪੋਰਟ ਉਹਨਾਂ ਤੋਂ ਆ ਰਹੀ ਹੈ, ਸ਼ਹਿਰ ਦੇ ਅੰਦਰ ਪੋਲਿੰਗ ਉਸ ਪ੍ਰਕਾਰ ਨਹੀਂ ਹੋਈ ਜਿਸ ਪ੍ਰਕਾਰ ਆਮ ਆਦਮੀ ਪਾਰਟੀ, ਅਕਾਲੀ ਦਲ ਤੇ, ਮਾਫ ਕਰਨਾ, ਕਾਂਗਰਸ ਤੇ ਬੀਜੇਪੀ ਨੂੰ ਉਮੀਦ ਸੀ। ਪਰ ਪਿੰਡਾਂ 'ਚ VOTING ਬਹੁਤ ਠੀਕ ਠਾਕ ਜਾਂਦੀ ਹੋਈ ਵਿਖਾਈ। ਸ਼ਹਿਰ ਵਾਲੀ VOTING ਘੱਟ ਹੋਣ ਦਾ ਨੁਕਸਾਨ ਜਿਹੜਾ ਉਹ ਤਿੰਨਾਂ ਧਿਰਾਂ ਨੂੰ ਹੁੰਦਾ ਹੋਇਆ ਨਜ਼ਰ ਆ ਰਿਹਾ, ਆਮ ਆਦਮੀ ਪਾਰਟੀ ਨੂੰ ਵੀ, ਕਾਂਗਰਸ ਨੂੰ ਵੀ ਤੇ ਬੀਜੇਪੀ ਨੂੰ ਵਿਸ਼ੇਸ਼ ਤੌਰ ਤੇ। ਜਿਹੜੀ ਗੇਮ ਬੀਜੇਪੀ ਨੇ ਸੋਚੀ ਸੀ ਕਿ ਅਸੀਂ ਕਰ ਜਾਂਗੇ ਸ਼ਹਿਰੀ ਵੋਟ ਦੇ ਸਿਰ ਤੇ, ਉਹ ਉਵੇਂ ਹੋਈ ਨਹੀਂ। ਬੀਜੇਪੀ ਵੱਲ ਵੋਟ ਜਿਹੜੀ ਹੈ ਉਹ ਉਵੇਂ ਪਰਸੈਂਟੇਜ 'ਚ ਜਾਂਦੀ ਹੋਈ ਵਿਖਾਈ ਨਹੀਂ ਦਿੱਤੀ ਤੇ ਪੋਲ ਹੀ ਨਹੀਂ ਹੋਈ। ਇਸ ਕਰਕੇ ਸ਼ਹਿਰ ਦੇ ਅੰਦਰ ਮਾਮਲਾ ਜਿਹੜਾ ਉਹ ਨੈਕ ਟੂ ਨੈਕ ਹੈ, ਤਿੰਨਾਂ ਦੇ ਵਿੱਚੋਂ ਕਿਸੇ ਨੂੰ ਵੀ ਲੀਡ ਮਿਲ ਸਕਦੀ ਹੈ ਬਰਨਾਲਾ ਸ਼ਹਿਰ ਦੇ ਵਿੱਚੋਂ, ਐਸੀ ਸਿਚੁਏਸ਼ਨ ਹੈ। ਪਰ ਜਾਣਕਾਰ ਦੱਸਦੇ ਆ ਕਿ ਕਾਂਗਰਸ ਮੱਚ ਬੈਟਰ ਹੈ ਦੋਨਾਂ ਦੇ ਮੁਕਾਬਲੇ। ਪਰ ਇੱਕ ਰਿਪੋਰਟ ਇਹ ਵੀ ਕਹਿੰਦੀ ਹੈ ਕਿ ਮੀਤ ਹੇਰ ਨੂੰ ਇਹ ਉਮੀਦ ਹੈ ਕਿ ਮੈਨੂੰ ਸ਼ਹਿਰ ਦੇ ਵਿੱਚੋਂ ਵਧੀਆ ਵੋਟ ਪਊਗੀ, ਯਾਨੀ ਕਿ ਹਰਿੰਦਰ ਧਾਲੀਵਾਲ ਨੂੰ। ਇੱਕ ਇਹ ਵੀ ਰਿਪੋਰਟ ਹੈ। ਜੇਕਰ ਇਹ ਰਿਪੋਰਟ ਸੱਚ ਹੁੰਦੀ ਹੈ ਤਾਂ ਆਮ ਆਦਮੀ ਪਾਰਟੀ ਲਈ ਸਥਿਤੀਆਂ ਕਾਫੀ ਸੌਖੀਆਂ ਹੋ ਸਕਦੀਆਂ ਨੇ। ਪਿੰਡਾਂ ਦੀ ਗੱਲ ਕਰ ਲਈਏ, ਜਿਹੜੇ ਧਨੌਲੇ ਹਲਕੇ ਦੇ, ਸਾਬਕਾ ਧਨੌਲਾ ਹਲਕੇ ਦੇ ਪਿੰਡ ਨੇ, ਉਹਦੇ ਵਿੱਚ VOTING percentage ਤੇ VOTING pattern ਇਸ ਪ੍ਰਕਾਰ ਰਿਹਾ ਕਿ ਤਿਕੋਣੀ ਫਾਈਟ ਰਹੀ ਜ਼ਿਆਦਾਤਰ ਥਾਵਾਂ ਤੇ। ਪਰ ਜਿਹੜੇ ਜਿਵੇਂ ਬੜਬੜ ਹੈ, ਕੱਟੂ ਹੈ, ਫਰਵਾਹੀ ਹੈ, ਜਿਹੜੇ ਇਹ ਪਿੰਡ ਨੇਗੇ, ਜਿੰਨੇ ਕੁ ਭੈਣੀ ਹੈ, ਇਹ ਜਿੰਨੇ ਕੁ ਪਿੰਡ ਨੇ, ਭੱਠਲਾ ਹੈ, ਹਰੀਗੜ੍ਹ ਹੈ, ਇਹਨਾਂ ਪਿੰਡਾਂ ਦੇ ਅੰਦਰ ਗੁਰਦੀਪ ਬਾਠ ਨੂੰ ਵੋਟਾਂ ਠੀਕ ਠਾਕ ਰੂਪ 'ਚ ਜਾਂਦੀਆਂ ਹੋਈਆਂ ਵਿਖਾਈ ਦਿੱਤੀਆਂ। ਇੱਥੇ ਮੁਕਾਬਲਾ ਜਿਹੜਾ ਉਹ ਕਾਂਗਰਸ ਤੇ ਗੁਰਦੀਪ ਬਾਠ ਦਾ ਨਜ਼ਰ ਆਇਆ, ਕਿਤੇ ਕਿਤੇ ਆਮ ਆਦਮੀ ਪਾਰਟੀ ਦਾ ਵੀ ਨਜ਼ਰ ਆਇਆ। ਗੋਬਿੰਦ ਸੰਧੂ ਨੂੰ ਵੀ ਵੋਟ ਪੋਲ ਹੁੰਦੀ ਹੋਈ ਨਜ਼ਰ ਆਈ ਕਿਤੇ ਨਾ ਕਿਤੇ।
ਜਿਹੜੇ ਦੋ ਮੇਨ ਕਸਬੇ ਨੇ, ਹੰਡਿਆਇਆ ਤੇ ਧਨੌਲਾ, ਉੱਥੇ ਰਿਪੋਰਟ ਇਹ ਆ ਰਹੀ ਹੈ ਕਿ ਨੈਕ ਟੂ ਨੈਕ ਫਾਈਟ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ। ਸੰਘੇੜਾ ਪਿੰਡ ਦੇ ਵਿੱਚ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਠੀਕ ਠਾਕ ਪੋਜੀਸ਼ਨ 'ਚ ਹੈ ਤੇ ਉੱਥੋਂ ਉਹਨੂੰ ਲੀਡ ਹੋ ਸਕਦੀ ਹੈ। ਇਸੇ ਤਰ੍ਹਾਂ ਨਾਲ ਹੀ ਜਿਹੜਾ ਸੇਖਾਂ ਜਿੱਥੇ ਹੈ, ਇੱਥੇ ਆਮ ਆਦਮੀ ਪਾਰਟੀ ਠੀਕ ਪੋਜੀਸ਼ਨ 'ਚ ਹੈ। ਹੁਣ ਇਹ ਵੀ ਚੀਜ਼ ਆਈ ਕਿ ਕਈ ਥਾਵੇਂ ਆਮ ਆਦਮੀ ਪਾਰਟੀ ਦੇ ਬੂਥ ਲੱਗੇ ਸੀ ਤੇ ਵਰਕਰ ਬੈਠੇ ਸੀ, ਪਰ ਉਹ ਕਹਿੰਦੇ ਕਿ ਅਸੀਂ ਵੋਟ ਗੁਰਦੀਪ ਬਾਠ ਨੂੰ ਪਾਵਾਂਗੇ। ਇਹ ਚੀਜ਼ ਵੀ ਦੇਖਣ ਨੂੰ ਮਿਲੀ ਹੈ। ਹੁਣ ਇਹ ਸੱਚਾਈ ਆ ਜਾਂ ਕੋਈ ਬੰਦਾ ਉਹੀ ਮਾਹੌਲ ਬਣਾਉਣ ਦਾ ਬਾਰਾ ਕਹਿ ਦਿੰਦਾ, ਇਹਦੇ ਬਾਰੇ ਕਹਿਣਾ ਬਹੁਤ ਔਖਾ ਹੋ ਜਾਂਦਾ, ਪਰ ਇਹ ਚੀਜ਼ ਦੇਖਣ ਨੂੰ ਮਿਲੀ। ਸ਼ਹਿਰ ਦੇ ਅੰਦਰ VOTING ਦਾ ਘੱਟ ਹੋਣਾ ਕਾਫੀ ਉਹ ਹੈ। ਬਰਨਾਲੇ ਦੇ ਕਈ ਪੱਤਰਕਾਰਾਂ ਨੇ ਇਹ ਗੱਲ ਕਹੀ ਹੈ ਕਿ ਕੁਝ ਵੀ ਹੋ ਸਕਦਾ ਆ। ਸ਼ਹਿਰ ਦੇ ਅੰਦਰ ਜੇ ਪੋਲਿੰਗ ਸਹੀ ਤਰੀਕੇ ਨਾਲ ਜਾਂਦੀ ਤਾਂ ਅੰਦਾਜ਼ਾ ਲਾਉਣਾ ਸੌਖਾ ਹੋ ਜਾਂਦਾ, ਪਰ ਹੁਣ ਕੁਝ ਵੀ ਹੋ ਸਕਦਾ। ਫਾਈਟ ਜਿਹੜੀ ਹੈ ਅਲਟੀਮੇਟਲੀ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਜਿਹੜੀ ਉਹ ਬਣੀ ਹੋਈ ਹੈ, ਦੋਵਾਂ ਚੋਂ ਕੋਈ ਵੀ ਨਿਕਲ ਸਕਦਾ। ਪਰ ਜੋ CID ਦੀ ਰਿਪੋਰਟ ਆ ਰਹੀ ਹੈ ਤੇ ਜੋ ਸੱਟਾ ਬਾਜ਼ਾਰ ਦੀ ਰਿਪੋਰਟ ਆ ਰਹੀ ਹੈ, ਸੱਟਾ ਬਾਜ਼ਾਰ ਜਿਹੜਾ ਉਹ ਰਿਪੋਰਟ ਕਰ ਰਿਹਾ ਉਹ ਕਾਂਗਰਸ ਦੇ ਫੇਵਰ 'ਚ ਕਰ ਰਿਹਾ ਕਿ ਕਾਂਗਰਸੀ ਉਮੀਦਵਾਰ ਕਾਲਾ ਢਿੱਲੋਂ ਜਿੱਤ ਰਹੇ ਨੇ। ਐਂਡ ਤੇ ਸੱਤਾ ਦੀ ਵਰਤੋਂ ਜਿਹੜੀ ਆ ਉਹ ਬਰਨਾਲੇ ਦੇ ਵਿੱਚ ਹੋਈ, ਲੋਕ ਕਾਂਗਰਸ ਦੇ ਬੰਦੇ ਚੱਕੇ ਗਏ, ਇੱਕ ਦੂਜੇ ਦੀਆਂ ਸ਼ਿਕਾਇਤਾਂ, ਫਿਰ ਇੱਕ MLA Aam Aadmi party ਦਾ ਸੰਧੂ ਪੱਤੀ ਦੇ ਵਿੱਚ ਪੈਸੇ ਵੰਡਦਾ ਵੀ ਦੇਖਿਆ ਗਿਆ। ਹਾਲਾਂਕਿ ਉਹਦੀ ਪੁਸ਼ਟੀ ਜਿਹੜੀ ਆ ਉਸ ਪ੍ਰਕਾਰ ਨਹੀਂ ਹੋ ਰਹੀ, ਪਰ ਉਹ ਬਹੁਤ ਆਮ ਘਰੋਂ ਉੱਠ ਕੇ ਆਇਆ ਹੋਇਆ MLA ਦੱਸਿਆ ਜਾਂਦਾ ਹੈ, ਬਰਨਾਲੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਹੈ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲੀਆਂ। ਇਸ ਸਭ ਦੇ ਬਾਵਜੂਦ ਵੀ ਕਾਂਗਰਸ ਜਿਹੜੀ ਆ ਉਹ ਸੌਖੀ ਸਥਿਤੀ ਦੇ ਵਿੱਚ ਹੈ ਤੇ ਮੈਂ ਕਹਿ ਸਕਦਾ ਨਿੱਜੀ ਤੌਰ ਤੇ ਕਿ ਕਾਂਗਰਸ ਨੂੰ ਐਜ ਹੈਗਾ ਬਰਨਾਲੇ ਦੇ ਅੰਦਰ। ਅਲਟੀਮੇਟ ਕੀ ਹੋਣਾ ਇਹ ਤਾਂ 23 ਤਰੀਕ ਨੂੰ ਪਤਾ ਲੱਗ ਜਾਣਾ, ਜਦੋਂ ਮਸ਼ੀਨਾਂ ਖੁੱਲਣਗੀਆਂ ਤੇ ਠਾ ਠਾ ਟੀ ਟੀ ਹੋਣੀ ਹੈ, ਉਦੋਂ ਪਤਾ ਲੱਗ ਜਾਣਾ ਕੌਣ ਜਿੱਤਣਾ ਕੌਣ ਹਾਰਨਾ। ਪਰ ਜੋ ਸਟੀਕ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਸਾਹਮਣੇ, ਉਹਦੇ 'ਚ ਇਹੀ ਹੈ ਕਿ 2/2 ਹੋ ਸਕਦਾ ਹੈ, 2 ਕਾਂਗਰਸ 2 ਆਮ ਆਦਮੀ ਪਾਰਟੀ। ਬਰਨਾਲਾ, ਡੇਰਾ ਬਾਬਾ ਨਾਨਕ ਕਾਂਗਰਸ ਕੋਲ ਜਾ ਸਕਦੀਆਂ ਨੇ ਤੇ ਗਿੱਦੜਬਾਹਾ ਤੇ ਜਿਹੜੀ ਹੈ ਉਹ ਚੱਬੇਵਾਲ ਉਹ ਆਮ ਆਦਮੀ ਪਾਰਟੀ ਕੋਲ ਜਾ ਸਕਦੀ ਹੈ। ਚੱਬੇਵਾਲ ਬਾਰੇ, ਮਾਫ ਕਰਨਾ, ਗਿੱਦੜਬਾਹੇ ਬਾਰੇ ਸ਼ੰਕਾ ਜਿਹੜਾ ਉਹ ਹਮੇਸ਼ਾ ਬਰਕਰਾਰ ਰਹਿਣਾ ਕਿ ਅਲਟੀਮੇਟ ਕੀ ਹੋਇਆ, ਇੰਨਾ ਸੌਖਾ ਨਹੀਂ, ਪਰ ਇਹ ਸਥਿਤੀ ਬਣ ਸਕਦੀ ਹੈ। ਇਹ ਵੀ ਹੋ ਸਕਦਾ ਕਿ 1-3 ਵੀ ਹੋ ਸਕਦਾ, 3 ਕਾਂਗਰਸ 1 ਆਪ ਜਿੱਤ ਜੇ ਜਾਂ 3 ਆਪ 1 ਕਾਂਗਰਸ ਜਿੱਤ ਜੇ, ਐਸੀ ਸਥਿਤੀ ਵੀ ਹੋ ਸਕਦੀ ਹੈ। ਪਰ ਇਸ ਸਮੇਂ ਬਰਨਾਲਾ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕਾਂਗਰਸ ਸੌਖੀ ਸਥਿਤੀ ਦੇ ਵਿੱਚ ਹੈ। ਬੇਸ਼ੱਕ ਫਾਈਟ ਬਹੁਤ ਨੇੜਿਓਂ ਹੈ, ਬਰਨਾਲਾ ਦੇ ਵਿੱਚ ਵੀ ਕੁਝ ਵੀ ਹੋ ਸਕਦਾ, ਐਸੀਆਂ ਰਿਪੋਰਟਾਂ ਨੇ, ਤੇ ਡੇਰਾ ਬਾਬਾ ਨਾਨਕ 'ਚ ਵੀ, ਗਿੱਦੜਬਾਹੇ 'ਚ ਵੀ ਕੁਝ ਵੀ ਹੋ ਸਕਦਾ, ਇਹ ਸਿਚੁਏਸ਼ਨ ਜਿਹੜੀ ਆ ਉਹ ਬਣੀ ਹੋਈ ਹੈ। ਚੱਬੇਵਾਲ ਹਾਲਾਂਕਿ ਠੀਕ ਜਾਂਦਾ ਹੋਇਆ ਵਿਖਾਈ ਦੇ ਰਿਹਾ, ਅਲਟੀਮੇਟ ਜੋ ਮਸ਼ੀਨਾਂ ਖੁੱਲਣ ਤੋਂ ਬਾਅਦ 23 ਨੂੰ ਨਤੀਜੇ ਆਉਣਗੇ ਉਹ ਸਾਰਾ ਕੁਝ ਸਪਸ਼ਟ ਕਰ ਦੇਣਗੇ।